ਹਾਂਜੀ, ਦਿੱਲੀ ਵਿਧਾਨ ਸਭਾ ਦਾ ਰਿਜ਼ਲਟ ਜਿਹੜਾ ਆ ਗਿਆ ਜੀ 2025 ਦਾ। ਪਿਛਲੇ ਦਿਨੀ ਉੱਥੇ ਜਿਹੜੀਆਂ ਇਲੈਕਸ਼ਨਾਂ ਹੋਈਆਂ ਸੀ ਤੇ ਵੱਖੋ ਵੱਖ ਐਗਜ਼ਿਟ ਪੋਲ ਨੇ ਜਿਹੜਾ ਆ ਉਹ ਬੀਜੇਪੀ ਨੂੰ ਬਹੁਮਤ ਦਿੱਤੀ ਸੀ। ਆਪਾਂ ਪਿਛਲੇ ਦਿਨੀ ਇਸ ਤੇ ਗੱਲ ਕੀਤੀ ਸੀ ਤੇ ਅਰਵਿੰਦ ਕੇਜਰੀਵਾਲ ਖੁਦ ਇਹ ਸੀਟ ਜਿਹੜੀ ਆ ਉਹ ਹਾਰ ਗਏ ਨੇ। ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹ ਖੁਦ ਜਿਹੜਾ ਆ ਉਹ ਹਾਰ ਗਏ ਨੇ। ਸਤਿੰਦਰ ਜੈਨ, ਦੁਰਗੇਸ਼ ਪਾਠਕ, ਮਨੀਸ਼ ਸਿਸੋਦੀਆ, ਤਕਰੀਬਨ ਸਾਰੇ ਜਿਹੜੇ ਆ ਉਹ ਆਪਣੀਆਂ ਸੀਟਾਂ, ਵੱਡੇ ਲੀਡਰ ਜਿਹੜੇ ਆਮ ਆਦਮੀ ਪਾਰਟੀ ਦੇ ਆ, ਉਹ ਸਾਰੇ ਆਪਣੀਆਂ ਸੀਟਾਂ ਜਿਹੜੀਆਂ ਉਹ ਹਾਰ ਚੁੱਕੇ ਨੇ। ਸੋ ਬਹੁਤ ਸਾਰੀਆਂ ਗਲਤੀਆਂ ਵੀ ਹੋਈਆਂ ਹੋਣਗੀਆਂ, ਕਿਉਂਕਿ ਜਨਤਾ ਦੇ ਕੋਲ, ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਜੇ ਪ੍ਰਕਾਸ਼ ਸਿੰਘ ਬਾਦਲ, ਬਾਬਾ ਬੋਹੜ ਜਿਹਨੂੰ ਕਹਿੰਦੇ ਸੀ ਅਕਾਲੀ ਸਿਆਸਤ ਦਾ ਬਾਬਾ ਬੋਹੜ, ਉਹ ਇੱਕ ਆਮ ਘਰਾਂ ਦੇ ਬੱਚਿਆਂ ਦੇ ਕੋਲੋਂ ਹਾਰ ਸਕਦਾ, ਕੈਪਟਨ ਅਮਰਿੰਦਰ ਸਿੰਘ ਇੱਕ ਮੋਬਾਈਲ ਰਿਪੇਅਰ ਕਰਨ ਵਾਲੇ ਦੇ ਕੋਲੋਂ ਹਾਰ ਸਕਦਾ, ਤਾਂ ਫਿਰ ਸੁਖਬੀਰ ਬਾਦਲ ਜਿਹੜਾ ਪ੍ਰਧਾਨ ਅਕਾਲੀ ਦਲ ਦਾ ਸੀ, ਉਹ ਹਾਰ ਸਕਦਾ, ਤੇ ਫਿਰ ਅੰਦਰ ਅਰਵਿੰਦ ਕੇਜਰੀਵਾਲ ਜਿਹੜਾ, ਕਿਉਂਕਿ ਲੋਕਾਂ ਦੇ ਕੋਲ ਵੋਟ ਦਾ ਅਧਿਕਾਰ ਹੈ, ਭਾਵੇਂ ਕਿ ਬਹੁਤ ਲੋਕ ਕਹਿ ਰਹੇ ਕਿ ਈਵੀਐਮ ਦਾ ਨਾਲ ਇਹ ਜਿਤਾਏ ਹਰਾਏ ਜਾ ਰਹੇ ਆ, ਪਰ ਲੋਕਾਂ ਦੇ ਕੋਲ ਜਿਹੜਾ ਵੋਟ ਦਾ ਅਧਿਕਾਰ ਹੈ, ਲੋਕ ਕਿਸ ਨੂੰ ਪਸੰਦ ਕਰਦੇ ਨੇ ਉਹ ਇਲੈਕਸ਼ਨ ਦੇ ਵਿੱਚ ਦੱਸ ਦਿੰਦੇ ਨੇ। ਬਹੁਤ ਸਾਰੀਆਂ ਕਮੀਆਂ ਰਹੀਆਂ ਹੋਣਗੀਆਂ। 200 ਕਰੋੜ ਦਾ ਘਰ ਜਿਹੜਾ ਆਮ ਆਦਮੀ ਪਾਰਟੀ ਦੇ ਸੁਣਨ ਦੇ ਵਿੱਚ ਆਇਆ, ਅਰਵਿੰਦ ਕੇਜਰੀਵਾਲ, ਜਿਸ ਨੇ ਇਹ ਪਾਰਟੀ ਬਣਾਈ ਸੀ ਕਿ ਆਮ ਆਦਮੀ ਪਾਰਟੀ, ਉਸ ਆਮ ਆਦਮੀ ਪਾਰਟੀ ਦਾ ਸੁਪਰੀਮੋ ਅਰਵਿੰਦ ਕੇਜਰੀਵਾਲ ਵਿਰੋਧੀਆਂ ਦੇ ਕਹਿਣ ਮੁਤਾਬਕ 200 ਕਰੋੜ ਦੇ ਘਰ ਵਿੱਚ ਰਹਿ ਰਿਹਾ ਤੇ ਉਸ ਦੇ ਐਮਐਲਏ ਵਿਆਹ ਕਰਾ ਕੇ ਸੁਹਾਗ ਰਾਤ ਜਿਹੜੀ ਸੀ ਉਹ ਉਹਨਾਂ ਹੋਟਲਾਂ ਦੇ ਵਿੱਚ ਮਨਾਉਂਦੇ ਸੀ ਜਿੱਥੇ ਇੱਕ ਰਾਤ ਦਾ ਰੂਮ ਰੈਂਟ ਆ ਜਿਹੜਾ ਉਹ 10 ਲੱਖ, ਜਿਹਨੂੰ ਅੰਗਰੇਜ਼ੀ 'ਚ ਮਿਲੀਅਨ ਕਹਿੰਦੇ ਆ। ਇਹ ਜਨਤਾ ਦੇ ਪੈਸੇ ਉਡਾਏ ਜਾ ਰਹੇ ਸੀ। 200 ਕਰੋੜ ਦੇ ਘਰ ਦੇ ਵਿੱਚ ਰਹਿਣ ਵਾਲਾ ਆਮ ਆਦਮੀ ਪਾਰਟੀ ਦਾ ਸੁਪਰੀਮੋ ਅੱਜ ਲੋਕਾਂ ਨੇ ਪੂੰਝ ਕੇ ਥੱਲੇ ਸੁੱਟ ਦਿੱਤਾ, ਜਦ ਕਿ 15 ਸਾਲ ਲਗਾਤਾਰ ਰਾਜ ਕਰਨ ਵਾਲੀ ਕਾਂਗਰਸ ਦਿੱਲੀ ਦੇ ਵਿੱਚ, ਜਿਨ੍ਹਾਂ ਦੀ ਮੁੱਖ ਮੰਤਰੀ ਸ਼ੀਲਾ ਦੀਕਸ਼ਤ, ਜਿਹਨੂੰ ਹਰਾ ਕੇ ਪਹਿਲੀ ਵਾਰ ਕੇਜਰੀਵਾਲ ਝਾੜੂ ਦੀ ਸਰਕਾਰ ਲੈ ਕੇ ਆਏ ਸੀ, ਅੱਜ ਉਹੀ ਝਾੜੂ ਜਿਹੜਾ ਆ ਉਹ ਝਾੜੂ ਵਾਲਿਆਂ ਤੇ ਚੱਲ ਗਿਆ। ਸੋ ਇਹਨਾਂ ਨੂੰ ਬੈਠ ਕੇ ਪੂਰੀ ਇਹਦੇ ਉੱਤੇ ਐਨਾਲਿਸਿਸ ਕਰਨਾ ਚਾਹੀਦਾ ਕਿ ਕੀ ਕਾਰਨ ਰਹੇ ਆ। ਪੰਜਾਬ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਹੈ ਦਿੱਲੀ ਦੀ, ਬਹੁਤ ਸਾਰੀਆਂ ਸ਼ਿਕਾਇਤਾਂ ਆਪਾਂ ਰੋਜ਼ ਪੜ੍ਹਦੇ ਹਾਂ ਇੱਧਰੋਂ ਉੱਧਰੋਂ ਕਿ ਪੰਜਾਬ ਦੇ ਵਿੱਚ ਵੀ ਦਿੱਲੀ ਵਾਲਿਆਂ ਦਾ ਜਿਹੜਾ ਉਹ ਦਖਲਅੰਦਾਜ਼ੀ ਜਿਹੜੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾ ਰਹੀ। ਫਿਲਹਾਲ ਜਿਹੜੀ ਦਿੱਲੀ ਦੀ ਸੀਐਮ ਸੀ ਆਤਿਸ਼ੀ, ਜਿਹਨੂੰ ਜਦੋਂ ਕੇਜਰੀਵਾਲ ਨੇ ਅਸਤੀਫਾ ਦਿੱਤਾ ਸੀਐਮ ਪਦ ਤੋਂ, ਤੇ ਆਤਿਸ਼ੀ ਨੂੰ ਜਿਹੜਾ ਆ ਉਹ ਸੀਐਮ ਬਣਾਇਆ ਗਿਆ ਸੀ। ਉਹ ਆਪਣੇ ਹਲਕੇ ਦੇ ਵਿੱਚੋਂ, ਕਾਲਕਾਜੀ ਹਲਕੇ ਤੋਂ ਉਹ ਚੋਣ ਜਿਹੜਾ ਉਹ ਜਿੱਤ ਗਈ ਹੈ। ਤੇ ਬਾਈਕ ਤੇ ਜਿਹੜਾ ਉਹ ਆਮ ਆਦਮੀ ਪਾਰਟੀ 28 ਸੀਟਾਂ ਤੇ ਅੱਗੇ ਚੱਲ ਰਹੀ ਹੈ, ਜਿਨ੍ਹਾਂ ਦੇ ਵਿੱਚੋਂ ਕੁਝ ਜਿੱਤ ਲਈਆਂ ਨੇ, ਤੇ ਬੀਜੇਪੀ ਜਿਹੜੀ ਹੈ ਉਹ 42 ਸੀਟਾਂ ਤੋਂ ਅੱਗੇ ਚੱਲ ਰਹੀ ਹੈ। ਥੋੜਾ 2-4 ਸੀਟਾਂ ਦਾ ਇੱਧਰ ਉੱਧਰ ਹੋ ਜਾਏਗਾ, ਪਰ ਲੱਗਦਾ ਨਹੀਂ ਕਿ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਉਧਰ ਮਨਜਿੰਦਰ ਸਿਰਸਾ, ਜਿਹਨੂੰ ਭਾਵੇਂ ਕਿਹਾ ਜਾਂਦਾ ਕਿ ਇੱਕ ਇਹ ਸਿੱਖ ਚਿਹਰਾ ਹੈਗਾ ਆ, ਪਰ ਪਿਛਲੇ ਦਿਨਾਂ 'ਚ ਉਹਦੇ ਜੋ ਬਿਆਨ ਸੀ ਉਹ ਤੋਂ ਲੱਗਦਾ ਨਹੀਂ ਇਹ। ਪਰ ਫਿਰ ਵੀ ਜੇ ਮੰਨ ਲਿਆ ਜਾਵੇ ਤੇ ਬੀਜੇਪੀ ਇਹ ਵੀ ਗੇਮ ਖੇਡਣਾ ਚਾਹੁੰਦੀ ਹੈ ਕਿ ਇੱਕ ਦਾੜ੍ਹੀ ਕੇਸ ਵਾਲਾ ਬੰਦਾ ਜਿਹਨੂੰ ਲੋਕ ਸਿੱਖ ਸਮਝਣ, ਉਹਨੂੰ ਦਿੱਲੀ ਦਾ ਸੀਐਮ ਬਣਾਇਆ ਜਾਵੇ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਮਨਜਿੰਦਰ ਸਿਰਸੇ ਨੂੰ ਜਿਹੜਾ ਆ ਉਹ ਦਿੱਲੀ ਦਾ ਸੀਐਮ ਬਣਾ ਕੇ ਤੇ ਪੰਜਾਬ ਦੇ ਵਿੱਚ ਜਿਹੜੀ ਆ ਉਹ ਗੇਮ ਇਹ ਖੇਲੀ ਜਾਵੇ। ਤੇ ਤਿਲਕ ਨਗਰ ਤੋਂ ਆਮ ਆਦਮੀ ਪਾਰਟੀ ਦੇ ਜਰਨੈਲ ਸਿੰਘ ਜਿਹੜੇ ਆ ਉਹ ਜਿੱਤ ਗਏ ਆ। ਇਹ ਇੱਕ ਸਰਦਾਰ ਚਿਹਰਾ, ਸਿੱਖ ਚਿਹਰਾ ਸੀ। ਸੋ ਮੈਂ ਦੇਖ ਰਿਹਾ ਸੀ ਕਿ ਬਹੁਤ ਸਾਰੇ ਪਟਾਕੇ ਅੱਜ ਦਿੱਲੀ ਦੇ ਵਿੱਚ ਚੱਲ ਰਹੇ ਆ। ਜਦੋਂ ਸਾਹ ਲੈਣਾ ਉੱਥੇ ਔਖਾ ਹੁੰਦਾ, ਉਦੋਂ ਫਿਰ ਇਹ ਡੀਂਗਾਂ ਮਾਰਦੇ ਆ, ਪੰਜਾਬ, ਪੰਜਾਬ, ਪੰਜਾਬ ਦੀ ਪਰਾਲੀ। ਤੇ ਹੁਣ ਜਿੱਥੇ ਮਾਨਯੋਗ ਸੁਪਰੀਮ ਕੋਰਟ ਨੂੰ ਵੀ ਕਹਿਣਾ ਪਿਆ ਸੀ ਇਸ ਪੋਲਿਊਸ਼ਨ ਤੇ, ਅੱਜ ਏਅਰ ਕੁਆਲਿਟੀ ਇੰਡੈਕਸ ਕਿੱਥੇ ਜਾਏਗਾ? ਥੋੜਾ ਹੋਰ ਉੱਪਰ ਜਾਏਗਾ ਹਨਾ, ਅੱਜ ਸਾਹ ਲੈਣਾ ਫਿਰ ਔਖਾ ਹੋਏਗਾ। ਕੀ ਪਟਾਕਿਆਂ ਤੋਂ ਬਿਨਾਂ ਸਾਡੇ ਕੋਲ ਖੁਸ਼ੀ ਮਨਾਉਣ ਦੇ ਹੋਰ ਸਾਧਨ ਨਹੀਂ ਰਹਿ ਗਏ?
ਫਿਰ ਪੰਜਾਬ ਦੀ ਪਰਾਲੀ ਨੂੰ ਪਿੱਟਦੇ ਹੋ ਜਦੋਂ ਇਹ ਬਿਨਾਂ ਵਜ੍ਹਾ। ਸਾਡੇ ਵੀ ਪੰਜਾਬ 'ਚ ਇੱਕ ਨਵਾਂ ਰਿਵਾਜ ਚੱਲ ਪਿਆ, ਕੋਈ NRI ਆਉਂਦਾ ਆ ਦੇ ਪਟਾਕੇ। ਆ ਪਿਛਲੇ 2 ਕੁ ਮਹੀਨੇ ਚੋਂ ਹੀ ਇਹ ਨਵਾਂ ਰਿਵਾਜ ਸ਼ੁਰੂ ਹੋ ਗਿਆ। ਜਿੱਦਣ ਬਸੰਤ ਚੜ੍ਹਦੀ ਆ, ਉਸ ਦਿਨ ਪਤੰਗਾਂ ਦੇ ਨਾਲ ਪਟਾਕੇ ਤੇ ਡੀਜੇ। ਨਵੇਂ ਨਵੇਂ ਰਿਵਾਜ ਜਿਹੜੇ ਸਾਨੂੰ ਘੁਣ ਵਾਂਗੂ ਅੰਦਰੋਂ ਖੋਖਲਾ ਕਰ ਰਹੇ ਆ, ਸਾਨੂੰ ਖਾ ਰਹੇ ਆ, ਸਾਨੂੰ ਮਾਰ ਰਹੇ ਆ, ਉਹ ਰਿਵਾਜ ਪਤਾ ਨਹੀਂ ਅਸੀਂ ਕਿੱਥੋਂ ਚੱਕ ਕੇ ਜਿਹੜਾ ਆ ਉਹ ਲਈ ਆ ਰਹੇ ਆ। ਸੋ ਇਹ ਲੋਕਾਂ ਦੇ ਹੱਥ ਹੁੰਦਾ ਕਿਸ ਨੂੰ ਰਾਜ ਦੇਣਾ, ਕਿਸ ਨੂੰ ਭਾਗ ਦੇਣਾ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ, ਅੱਜ ਉਹਨਾਂ ਦੇ 2 MLA ਰਹਿ ਗਏ, 3 ਸ਼ਾਇਦ, ਤਿੰਨਾਂ ਚੋਂ ਵੀ ਇੱਕ ਤਕਰੀਬਨ ਬਾਗੀ ਹੈ, ਮਨਪ੍ਰੀਤ ਸਿੰਘ ਇਆਲੀ, ਤੇ 2 MLA Akali Dal ਦੇ ਕੋਲੋਂ ਜਿਹੜੇ ਕਹਿੰਦੇ ਸੀ ਰਾਜ ਕਰਾਂਗੇ 25 ਸਾਲ। ਪਰ ਜਦੋਂ ਲੋਕਾਂ ਦੇ ਨਾਲ ਜੇ ਆਮ ਆਦਮੀ ਪਾਰਟੀ ਨੇ ਆਮ ਆਦਮੀ ਪਾਰਟੀ ਬਣ ਕੇ ਰਹਿੰਦੀ ਤੇ ਮੈਨੂੰ ਨਹੀਂ ਲੱਗਦਾ ਸੀ ਕਿ ਲੋਕ ਉਹਨਾਂ ਨੂੰ ਵਿਸਾਰ ਦਿੰਦੇ। ਉਹ ਆਮ ਆਦਮੀ ਤੋਂ ਖਾਸ ਪਾਰਟੀ ਬਣਨੀ ਸ਼ੁਰੂ ਹੋ ਗਈ, ਇਹ ਵੀ ਵਿਰੋਧੀਆਂ ਦਾ ਕਹਿਣਾ ਆ। ਤੇ ਪੰਜਾਬ ਦੇ ਵਿੱਚ ਜਿਹੜੇ ਦਿੱਲੀ ਦੇ ਲੀਡਰ ਆ, ਜਿਹੜੇ ਬਿਨਾਂ ਵਜ੍ਹਾ ਆ ਕੇ ਇੱਥੇ ਸਾਡੇ ਲੀਡਰਾਂ ਨੂੰ, ਪੰਜਾਬ ਦੇ ਲੀਡਰਾਂ ਨੂੰ, ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਉੱਤੇ ਆ ਕੇ ਆਪਦਾ ਰੋਹਬ ਪਾਉਂਦੇ ਸੀ, ਉਹਨਾਂ ਨੂੰ ਵੀ ਹੁਣ ਸਬਕ ਸਿੱਖ ਲੈਣਾ ਚਾਹੀਦਾ ਕਿ ਜੇ ਇਹ ਹਾਲਾਤ ਤੁਹਾਡੇ ਰਹੇ ਤਾਂ ਅਗਾਂਹ ਪੰਜਾਬ ਵੀ ਜਿਹੜਾ ਆ ਉਸ ਨੂੰ ਵੀ ਤੁਸੀਂ ਜਿਹੜਾ ਆ ਉਹ ਨਿਘਾਰ ਵਾਲੇ ਪਾਸੇ ਲੈ ਜਾਓਗੇ। ਇੱਥੋਂ ਦੀ ਲੀਡਰਸ਼ਿਪ ਨੂੰ, ਸੌਰੀ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਵੀ ਨਿਘਾਰ ਵਾਲੇ ਪਾਸੇ ਤੁਸੀਂ ਲੈ ਜਾਓਗੇ। ਇਸ ਕਰਕੇ ਪੰਜਾਬ ਤੇ ਆਪਦਾ ਜਿਹੜਾ ਆ ਉਹ ਹਟਾਓ। ਤੁਸੀਂ ਦਿੱਲੀ 'ਚ ਰਹਿ ਕੇ ਦਿੱਲੀ ਲਈ ਕੰਮ ਕਰੋ, ਹੋਰ ਸਟੇਟਾਂ ਬਹੁਤ ਨੇ, ਉੱਥੇ ਕੰਮ ਕਰੋ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਆ ਇਹ ਕੁਝ ਹੋਰ ਹਿਸਾਬ ਦੇ ਨਾਲ ਸੋਚਦੇ ਆ। ਇਹ ਜਿਹਨੂੰ ਰੱਖਣਾ ਰੱਖ ਵੀ ਲੈਂਦੇ ਆ, ਜਿਹਨੂੰ ਪੂੰਝਣਾ ਪੂੰਝ ਵੀ ਦਿੰਦੇ ਆ। ਸੋ ਕੁੱਲ ਮਿਲਾ ਕੇ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਜਿਹੜੇ ਸੀ, ਉਹ ਇਲੈਕਸ਼ਨ ਹਾਰ ਗਏ ਆ, ਭਾਵੇਂ ਕਿ ਥੋੜ੍ਹੀ ਗਿਣਤੀ ਤੇ ਹਾਰੇ ਆ, ਪਰ ਉਹ ਹਾਰ ਗਏ ਆ। ਜਿਹੜੇ ਉੱਥੋਂ ਦੀ CM ਸੀ, ਉਹ 900 ਪਲੱਸ ਕੁਛ ਵੋਟਾਂ ਤੇ ਜਿਹੜਾ ਆ ਬਹੁਤ ਘੱਟ ਮਾਰਜਨ ਤੇ ਉਹ ਜਿੱਤ ਚੁੱਕੀ ਹੈ ਕਾਲਕਾਜੀ ਹਲਕੇ ਤੋਂ ਆਤਿਸ਼ੀ। ਸੋ ਜਿਹੜੇ ਵੱਡੇ ਚਿਹਰੇ ਸੀਗੇ, ਇਹਨਾਂ ਦਾ ਇੱਕੋ ਨਾਅਰਾ ਸੀ ਆਮ ਆਦਮੀ ਪਾਰਟੀ ਦਾ ਕਿ ਅਸੀਂ ਸਿੱਖਿਆ ਤੇ ਸਿਹਤ ਸਹੂਲਤਾਂ ਜਿਹੜੀਆਂ ਉਹਨਾਂ ਨੂੰ ਪਹਿਲ ਦੇਵਾਂਗੇ। ਉਹਨਾਂ ਤੇ ਕੰਮ ਕੀਤਾ ਵੀ ਬਹੁਤ ਗਿਆ, ਪਰ ਥੱਲੜੇ ਜਿਹੜੇ ਲੀਡਰ ਸੀ ਬਹੁਤ ਚੋਰ ਮੋਹਰੀਆਂ ਰਾਹੀਂ ਕੰਮ ਜਿਹੜੇ ਲੋਕਾਂ ਦੇ ਆ, ਲੋਕਾਂ ਦੇ ਵਿੱਚ ਆਪਣੀ ਥਾਂ ਜਿਹੜੀ, ਲੋਕਾਂ ਦੇ ਦਿਲਾਂ ਦੇ ਵਿੱਚ ਆਪਣੀ ਥਾਂ ਜਿਹੜੀ ਉਹ ਨਹੀਂ ਬਣਾ ਸਕੇ। ਸੋ ਕੁੱਲ ਮਿਲਾ ਕੇ 27 ਸਾਲ ਬਾਅਦ ਬੀਜੇਪੀ ਦੀ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਵਾਰੀ ਆਈ ਹੈ। ਹੁਣ ਮੋਦੀ ਦੀ ਡਬਲ ਇੰਜਣ ਵਾਲੀ ਸਰਕਾਰ, ਕਿਉਂਕਿ ਮੋਦੀ ਕਹਿੰਦਾ ਹੁੰਦਾ ਸੀ ਡਬਲ ਇੰਜਣ ਵਾਲੀ ਸਰਕਾਰ ਚਾਹੀਦੀ ਹੈ, ਸੈਂਟਰ 'ਚ ਵੀ ਮੋਦੀ ਹੋਵੇ ਤੇ ਰਾਜ ਦੇ ਵਿੱਚ ਵੀ, ਵਿਧਾਨ ਸਭਾ 'ਚ ਵੀ ਮੋਦੀ ਹੋਵੇ, ਤੇ ਫਿਰ ਜਿਹੜਾ ਆ ਬਹੁਤ ਵੱਡਾ ਵਿਕਾਸ ਜਿਹੜਾ ਹੋ ਸਕਦਾ। ਆਉਣ ਵਾਲੇ ਦਿਨਾਂ 'ਚ ਦੇਖਦੇ ਆ ਮੋਦੀ ਦਾ ਵਿਕਾਸ, ਕਿ ਕਿਹੋ ਜਿਹਾ ਵਿਕਾਸ ਜਿਹੜਾ ਆ ਉਹ ਮੋਦੀ ਲੈ ਕੇ ਆਉਂਦਾ, ਕਿਉਂਕਿ ਮੋਦੀ ਨੇ ਜਿੰਨੇ ਉੱਥੇ ਪ੍ਰਚਾਰ ਕੀਤਾ, ਸਭ ਤੋਂ ਵੱਡਾ ਅਸਰ ਆਮ ਆਦਮੀ ਪਾਰਟੀ ਦੀ ਹਾਰ ਦਾ ਇਹ ਵੀ ਪਿਆ, ਕਿਉਂਕਿ ਜਿਹੜਾ ਪ੍ਰਚਾਰ ਤੰਤਰ ਸੀ ਉਹ ਤਕਰੀਬਨ ਸਾਰੇ ਹੀ ਚੈਨਲ ਜਿਹੜੇ ਵੱਡੇ ਧੂੜ ਚੱਕ ਜਿਹਨੂੰ ਕਹਿੰਦੇ ਆ ਚੈਨਲ ਹਨਾ, ਤੇ ਵੱਡੇ ਜਿਹੜੇ ਚਰਚਿਤ ਪੱਤਰਕਾਰ ਜਿਹੜੇ ਸੀ ਉਹ ਸਾਰੇ ਮੋਦੀ ਦੀ ਸਾਈਡ ਤੇ ਸੀ, ਮੋਦੀ ਦਾ ਪੱਲੜਾ ਜਿਹੜਾ ਭਾਰੀ ਸੀ ਤੇ ਮੋਦੀ ਦੀਆਂ ਜਿਹੜੀਆਂ ਗਰੰਟੀਆਂ ਉਹਨੂੰ ਬੜਾ ਜਿਹੜਾ ਗੰਗਾ ਜਿਹੜੀ ਆ ਉਹ ਤਾਂ ਪਹਿਲਾਂ ਹੀ ਜਿਹੜਾ ਆ ਆਪਾਂ ਨੂੰ ਪਤਾ ਆ ਕਿ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਪੋਲਿਊਸ਼ਨ ਹੈਗਾ ਆ, ਪਰ ਮੋਦੀ ਨੇ ਇਹ ਪ੍ਰਚਾਰ ਕਰ ਦਿੱਤਾ ਕਿ ਅਸੀਂ ਉਸ ਨੂੰ ਸਾਫ਼ ਕਰ ਦਿੱਤਾ, ਭਾਵੇਂ ਕਿ ਉਹ ਨਹੀਂ ਹੋਈ, ਪਰ ਪ੍ਰਚਾਰ ਇੰਨਾ ਤਰੀਕੇ ਦੇ ਨਾਲ ਕੀਤਾ ਗਿਆ ਕਿ ਲੋਕਾਂ ਨੂੰ ਸੱਚੀ ਲੱਗਣ ਲੱਗ ਪਿਆ ਕਿ ਗੰਗਾ ਬਿਲਕੁਲ ਸਾਫ਼ ਆ। ਤੇ ਜਮਨਾ ਜਿਹੜੀ ਕੇਜਰੀਵਾਲ ਹੁਣਾਂ ਦੇ ਹਲਕੇ ਚ ਆਉਂਦੀ ਸੀ, ਭਾਵੇਂ ਕਿ ਇਹਨਾਂ ਨੇ ਸਾਫ਼ ਕਰਨ ਲਈ ਕੁਝ ਯਤਨ ਕੀਤੇ ਵੀ ਹੋਣ, ਪਰ ਉਹ ਐਨ ਬਿਲਕੁਲ ਮੀਡੀਆ ਵੱਲੋਂ ਨਕਾਰ ਦਿੱਤੇ ਗਏ ਕਿ ਜਮਨਾ ਜਿਹੜੀ ਹੈ ਉਹ ਬਹੁਤ ਜ਼ਿਆਦਾ ਪੋਲਿਊਸ਼ਨ ਹੋ ਗਈ ਹੈ। ਉਹ ਜਦ ਕਿ ਉਹ ਕਾਂਗਰਸ ਤੇ ਪਹਿਲਾਂ ਬੀਜੇਪੀ ਦੇ ਸਮੇਂ ਤੋਂ ਹੀ ਉਹ ਪੋਲੂਟਡ ਸੀਗੀ, ਉਹ ਤੋਂ ਪਹਿਲਾਂ ਹੀ ਉਹਦੇ ਵਿੱਚ ਜ਼ਹਿਰ ਜਿਹੜਾ ਸੀ ਉਹਨੂੰ ਸਾਫ਼ ਸਫਾਈ ਦੀ ਮੰਗ ਸੀ। ਤੇ ਪਰ ਜੇ ਕੇਜਰੀਵਾਲ ਨੇ ਕੁਝ ਕੀਤਾ ਵੀ ਹੋਵੇ ਤਾਂ ਉਹਨੂੰ ਉਭਾਰਿਆ ਨਹੀਂ ਗਿਆ, ਉਲਟਾ ਜਮਨਾ ਨੂੰ ਲੋਕਾਂ ਦੇ ਸਾਹਮਣੇ ਮੀਡੀਆ ਨੇ ਇਹ ਕਰਕੇ ਜਿਹੜੇ ਉਹ ਚੈਨਲ ਪ੍ਰਚਾਰ ਤੰਤਰ ਵਾਲੇ ਸੀ ਉਹਨਾਂ ਨੇ ਕੇਜਰੀਵਾਲ ਨੂੰ ਕਟਹਿਰੇ 'ਚ ਖੜਾ ਕੀਤਾ ਕਿ ਇਹਨੇ ਜਮਨਾ ਸਾਫ਼ ਨਹੀਂ ਕੀਤੀ, ਜਦ ਕਿ ਗੰਗਾ ਵੀ ਸਾਫ਼ ਨਹੀਂ ਹੋਈ, ਪਰ ਕੇਜਰੀਵਾਲ ਦਾ ਇਹ ਪ੍ਰਚਾਰ ਉਹਨਾਂ ਨੇ ਪ੍ਰਚਾਰ ਦਿੱਤਾ ਕਿ ਗੰਗਾ ਜਿਹੜੀ ਉਹ ਬਿਲਕੁਲ ਸਾਫ਼ ਹੈਗੀ ਹੈ। ਸੋ ਕਿਤੇ ਨਾ ਕੁੱਲ ਮਿਲਾ ਕੇ ਲੋਕਾਂ ਦੇ ਅੱਖੀਂ ਜਿਹੜਾ ਉਹ ਘੱਟਾ ਵੀ ਪਾਇਆ ਗਿਆ। ਸੋ ਜਿਹੜੇ ਲੀਡਰ ਹਾਰੇ ਆ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਕਿਤੇ ਨਾ ਕਿਤੇ ਉਹਨਾਂ ਦੀਆਂ ਗਲਤੀਆਂ ਜਿਹੜੀਆਂ ਉਹ ਜ਼ਰੂਰ ਰਹੀਆਂ, ਤੇ ਜਿਹੜੇ ਜਿੱਤੇ ਆ ਬੀਜੇਪੀ ਦੇ, ਉਹਨਾਂ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜੇ ਕੇਜਰੀਵਾਲ ਹਾਰ ਸਕਦੇ ਆ, ਮਨੀਸ਼ ਸਿਸੋਦੀਆ ਹਾਰ ਸਕਦੇ ਆ, ਸਤਿੰਦਰ ਜੈਨ ਹਾਰ ਸਕਦੇ ਆ, ਪ੍ਰਕਾਸ਼ ਬਾਦਲ ਹਾਰ ਸਕਦੇ ਆ, ਸੁਖਬੀਰ ਬਾਦਲ ਹਾਰ ਸਕਦੇ ਆ, ਕੈਪਟਨ ਅਮਰਿੰਦਰ ਸਿੰਘ ਹਾਰ ਸਕਦੇ, ਕਿ ਕੱਲ ਨੂੰ ਜੇ ਤੁਸੀਂ ਚੰਗਾ ਕੰਮ ਨਹੀਂ ਕੀਤਾ, ਲੋਕਾਂ ਲਈ, ਲੋਕਾਂ ਦੇ ਭਲੇ ਲਈ ਕੁਝ ਨਾ ਕੀਤਾ, ਤੇ ਤੁਹਾਡੀ ਵੀ ਵਾਰੀ ਆ ਸਕਦੀ ਹੈ। ਸੋ ਕੁੱਲ ਮਿਲਾ ਕੇ ਦੇਖਦੇ ਹਾਂ ਬੀਜੇਪੀ ਦਾ 5 ਸਾਲ ਦਾ ਅਗਲਾ ਕੀ ਪ੍ਰੋਗਰਾਮ ਹੋਏਗਾ। ਸੋ ਬਣੇ ਰਹੋ Pendu ਪੰਜਾਬੀ ਟਾਕ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦਿੱਲੀ ਵਿਧਾਨ ਸਭਾ ਦਾ ਰਿਜ਼ਲਟ ਜਿਹੜਾ ਆ ਗਿਆ ਜੀ 2025 ਦਾ। ਪਿਛਲੇ ਦਿਨੀ ਉੱਥੇ ਜਿਹੜੀਆਂ ਇਲੈਕਸ਼ਨਾਂ ਹੋਈਆਂ ਸੀ ਤੇ ਵੱਖੋ ਵੱਖ ਐਗਜ਼ਿਟ ਪੋਲ ਨੇ ਜਿਹੜਾ ਆ ਉਹ ਬੀਜੇਪੀ ਨੂੰ ਬਹੁਮਤ ਦਿੱਤੀ ਸੀ। ਆਪਾਂ ਪਿਛਲੇ ਦਿਨੀ ਇਸ ਤੇ ਗੱਲ ਕੀਤੀ ਸੀ ਤੇ ਅਰਵਿੰਦ ਕੇਜਰੀਵਾਲ ਖੁਦ ਇਹ ਸੀਟ ਜਿਹੜੀ ਆ ਉਹ ਹਾਰ ਗਏ ਨੇ। ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉਹ ਖੁਦ ਜਿਹੜਾ ਆ ਉਹ ਹਾਰ ਗਏ ਨੇ। ਸਤਿੰਦਰ ਜੈਨ, ਦੁਰਗੇਸ਼ ਪਾਠਕ, ਮਨੀਸ਼ ਸਿਸੋਦੀਆ, ਤਕਰੀਬਨ ਸਾਰੇ ਜਿਹੜੇ ਆ ਉਹ ਆਪਣੀਆਂ ਸੀਟਾਂ, ਵੱਡੇ ਲੀਡਰ ਜਿਹੜੇ ਆਮ ਆਦਮੀ ਪਾਰਟੀ ਦੇ ਆ, ਉਹ ਸਾਰੇ ਆਪਣੀਆਂ ਸੀਟਾਂ ਜਿਹੜੀਆਂ ਉਹ ਹਾਰ ਚੁੱਕੇ ਨੇ। ਸੋ ਬਹੁਤ ਸਾਰੀਆਂ ਗਲਤੀਆਂ ਵੀ ਹੋਈਆਂ ਹੋਣਗੀਆਂ, ਕਿਉਂਕਿ ਜਨਤਾ ਦੇ ਕੋਲ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਜੇ ਪ੍ਰਕਾਸ਼ ਸਿੰਘ ਬਾਦਲ, ਬਾਬਾ ਬੋਹੜ ਜਿਹਨੂੰ ਕਹਿੰਦੇ ਸੀ ਅਕਾਲੀ ਸਿਆਸਤ ਦਾ ਬਾਬਾ ਬੋਹੜ, ਉਹ ਇੱਕ ਆਮ ਘਰਾਂ ਦੇ ਬੱਚਿਆਂ ਦੇ ਕੋਲੋਂ ਹਾਰ ਸਕਦਾ, ਕੈਪਟਨ ਅਮਰਿੰਦਰ